Rabi_gyan ਦੇਖਣ ਵਾਲੇ ਮੇਰੇ ਸਾਰੇ ਵੀਰਾਂ ਭੈਣਾਂ ਨੂੰ ਜੈ ਪੀਰਾਂ ਦੀ। ਦੋਸਤੋ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਜਦੋਂ ਅਸੀਂ ਪਰਮਾਤਮਾ ਮੂਹਰੇ ਦੁਆ ਕਰਦੇ ਹਾਂ ਤੇ ਲੋਕ ਕਹਿੰਦੇ ਨੇ ਕਿ ਗੁਰੂਆਂ ਪੀਰਾਂ ਨੇ ਕਿਹਾ ਕਿ ਪਰਮਾਤਮਾ ਮੂਹਰੇ ਦੁਆ ਕਰੋ ਤਾਂ ਪਰਮਾਤਮਾ ਸੁਣਦੇ ਨੇ। ਪਰ ਕਈ ਲੋਕ ਕਹਿੰਦੇ ਕਿ ਪਰਮਾਤਮਾ ਸਾਡੀ ਸੁਣਦਾ ਨਹੀਂ, ਸਾਡੀ ਦੁਆ ਕਬੂਲ ਨਹੀਂ ਕਰਦਾ, ਸਾਨੂੰ ਕਿਸੇ ਗੁਰੂ ਸੰਤ ਦੇ ਦਰਸ਼ਨ ਨਹੀਂ ਹੁੰਦੇ। ਤੇ ਇੱਕ ਵਾਰ ਇੱਕ ਰੱਬ ਦਾ ਪੈਗੰਬਰ ਉਹ ਲੋਕਾਂ ਨੂੰ ਉਪਦੇਸ਼ ਦੇਣ ਡਿਆ ਸੀ ਤੇ ਇੱਕ ਬੰਦੇ ਨੇ ਉਹਨੂੰ ਕਿਹਾ ਕਿ ਤੁਸੀਂ ਪ੍ਰਚਾਰ ਪਰਮਾਤਮਾ ਦਾ ਫੈਲਾਉਂਦੇ ਹੋ, ਤੁਸੀਂ ਕਹਿੰਦੇ ਕੋਈ ਦੁਆ ਕਰੋ ਤਾਂ ਪਰਮਾਤਮਾ ਸਾਡੀ ਸੁਣਦਾ ਹੈ, ਪਰ ਪਰਮਾਤਮਾ ਜਦੋਂ ਅਸੀਂ ਕੋਈ ਦੁਆ ਕਰੀਏ ਤਾਂ ਪਰਮਾਤਮਾ ਸਾਡੀ ਨਹੀਂ ਸੁਣਦਾ, ਇੱਦਾਂ ਕਿਉਂ? ਤੇ ਉਸ ਰੱਬ ਦੇ ਪੈਗੰਬਰ ਨੇ ਕਿਹਾ, ਪਰਮਾਤਮਾ ਹਰ ਇੱਕ ਦੀ ਦੁਆ ਕਬੂਲ ਕਰਦਾ ਹੈ। ਪਰਮਾਤਮਾ ਉਸ ਬੰਦੇ ਦੀ ਦੁਆ ਕਬੂਲ ਕਰਦਾ ਹੈ ਜਿਹੜਾ ਇਹ ਪੰਜ ਨਿਯਮਾਂ ਨੂੰ ਮੰਨੇ। ਉਹ ਕਿਹੜੇ ਨਿਯਮ ਨੇ, ਅੱਜ ਅਸੀਂ ਤੁਹਾਨੂੰ ਦੱਸਾਂਗੇ। ਕਹਿੰਦੇ ਨੇ, ਪੈਗੰਬਰ ਨੇ ਆਖਿਆ, ਪਹਿਲਾ ਨਿਯਮ ਇਹ ਹੈ ਕਿ ਪਰਮਾਤਮਾ ਨੇ ਸਾਨੂੰ ਤਨਹਾਈ, ਇਕਾਂਤ, ਕਈ ਵਾਰੀ ਸਾਨੂੰ ਪਰਮਾਤਮਾ ਨੇ ਇਕਾਂਤ 'ਚ ਇਸ ਕਰਕੇ ਰੱਖਿਆ ਹੁੰਦਾ ਕਿ ਅਸੀਂ ਉਸ ਪਰਮਾਤਮਾ ਦੀ ਇਕਾਂਤ ਵਿੱਚ ਰਹਿ ਕੇ ਇਬਾਦਤ ਕਰੀਏ, ਉਹਨਾਂ ਦਾ ਨਾਮ ਲਈਏ, ਉਹਨਾਂ ਦਾ ਨਾਮ ਸਿਮਰੀਏ। ਪਰ ਅਸੀਂ ਕੀ ਕਰਦੇ ਹਾਂ? ਇਕਾਂਤ ਵਿੱਚ ਰਹਿ ਕੇ ਗੁਨਾਹ ਕਰਦੇ ਹਾਂ। ਪਰਮਾਤਮਾ ਨੇ ਸਾਨੂੰ ਇਕਾਂਤ ਆਪਣਾ ਨਾਮ ਲੈਣ ਲਈ ਦਿੱਤਾ ਹੁੰਦਾ ਹੈ, ਪਰ ਅਸੀਂ ਇਕਾਂਤ ਵਿੱਚ ਰਹਿ ਕੇ ਗੁਨਾਹ ਕਰਦੇ ਹਾਂ। ਦੂਜੀ ਗੱਲ ਇਹ ਹੈ ਕਿ ਇਨਸਾਨ, ਮਨੁੱਖ, ਉਹਨੂੰ ਨਰਕ ਜਾਣ ਤੋਂ ਬਹੁਤ ਡਰ ਲੱਗਦਾ ਹੈ, ਪਰ ਨਰਕ ਜਾਣ ਵਾਲੇ ਕੰਮਾਂ ਤੋਂ ਨਹੀਂ ਡਰ ਲੱਗਦਾ। ਉਹ ਧਰਤੀ ਤੇ ਇਹ ਸੋਚਦਾ ਏ ਕਿ ਮੈਂ ਨਰਕ ਨਹੀਂ ਜਾਣਾ ਚਾਹੁੰਦਾ, ਪਰ ਇਹ ਕਦੀ ਨਹੀਂ ਸੋਚਦਾ ਕਿ ਮੈਂ ਨਰਕ ਜਾਣ ਵਾਲੇ ਕੰਮ ਕਦੀ ਨਾ ਕਰਾਂ। ਤੀਜੀ ਗੱਲ ਇਹ ਹੈ ਕਿ ਅਸੀਂ ਆਪਣੇ ਭੇਦ ਛੁਪਾਉਂਦੇ ਰਹਿੰਦੇ ਹਾਂ ਤੇ ਦੂਸਰਿਆਂ ਦੇ ਭੇਦ ਖੋਲ੍ਹਦੇ ਹਾਂ। ਆਪਣੇ ਬੁਰੇ ਕੰਮਾਂ ਨੂੰ ਲੁਕੋ ਕੇ ਰੱਖਦੇ ਹਾਂ ਤੇ ਦੂਸਰਿਆਂ ਦੇ ਬੁਰੇ ਕੰਮਾਂ ਨੂੰ ਲੋਕਾਂ ਨੂੰ ਦੱਸਦੇ ਹਾਂ, ਗੱਲਾਂ ਕਰਦੇ ਹਾਂ। ਇਹ ਵੀ ਗੁਨਾਹਾਂ ਵਿੱਚ ਹੀ ਗਿਣਿਆ ਜਾਂਦਾ ਹੈ। ਚੌਥੀ ਗੱਲ ਇਹ ਹੈ ਕਿ ਜਦੋਂ ਸਾਡੇ ਤੇ ਕੋਈ ਦੁੱਖ, ਤਕਲੀਫ ਜਾਂ ਪਰੇਸ਼ਾਨੀ ਜਾਂ ਟੈਨਸ਼ਨ ਜਾਂ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਆ ਜਾਏ ਤੇ ਅਸੀਂ ਉਸ ਖੁਦਾਵੰਦ ਰੱਬ ਨੂੰ ਭੁੱਲ ਜਾਂਦੇ ਹਾਂ ਤੇ ਇਹ ਕਹਿ ਦਿੰਦੇ ਹਾਂ ਕਿ ਸਾਨੂੰ ਆਪਣਾ ਕੰਮ ਆਪ ਕਰਨਾ ਪੈਣਾ, ਰੱਬ ਨੇ ਉਤਰ ਕੇ ਨਹੀਂ ਆਉਣਾ। ਪਰ ਇਹ ਗੱਲ ਗਲਤ ਹੈ।
ਜਦੋਂ ਸਾਡੇ ਤੇ ਕੋਈ ਪਰੇਸ਼ਾਨੀ ਆਵੇ ਤੇ ਸਾਨੂੰ ਉਸ ਪਰਮਾਤਮਾ ਦਾ ਨਾਮ ਲੈ ਕੇ, ਉੱਤੇ ਵਿਸ਼ਵਾਸ ਕਰਕੇ ਕਹਿਣਾ ਚਾਹੀਦਾ ਹੈ, ਪਰਮਾਤਮਾ ਤੂੰ ਮੇਰੇ ਨਾਲ ਹੈ, ਤਾਂ ਇਹ ਮੁਸੀਬਤ ਮੇਰੀ ਜ਼ਰੂਰ ਤੂੰ ਟਾਲੂੰਗਾ। ਅਸੀਂ ਕਹਿੰਦੇ ਹਾਂ, ਜਦੋਂ ਸਾਡੇ ਤੇ ਕੋਈ ਮੁਸੀਬਤ ਆ ਜਾਏ, ਅਸੀਂ ਕਹਿੰਦੇ ਹਾਂ ਕਿ ਸਾਨੂੰ ਇਹ ਆਪ ਹੀ ਕਰਨੀ ਪੈਣੀ, ਉੱਤੋਂ ਰੱਬ ਨੇ ਉਤਰ ਕੇ ਆ ਕੇ ਨਹੀਂ ਕਰਨੀ। ਉਦੋਂ ਫਿਰ ਪਰਮਾਤਮਾ ਹੀ ਕਹਿੰਦਾ ਹੈ ਕਿ ਇਹਨੇ ਮੇਰੇ ਤੋਂ ਕੀ ਕਰਾਉਣਾ ਹੈ, ਤੂੰ ਜੋ ਕਰਨਾ ਆਪ ਹੀ ਕਰ ਲਾ। ਤੇ ਅਸੀਂ ਪਰਮਾਤਮਾ ਤੋਂ ਉੱਤੇ ਨਹੀਂ। ਜੋ ਪਰਮਾਤਮਾ ਨੇ ਕਰਨਾ, ਉਹ ਅਸੀਂ ਨਹੀਂ ਕਰ ਸਕਦੇ। ਇਸ ਕਰਕੇ ਦੋਸਤੋ, ਜਦ ਵੀ ਕੋਈ ਦੁੱਖ ਪਰੇਸ਼ਾਨੀ ਆਵੇ, ਹੱਥ ਜੋੜ ਕੇ ਉਸ ਪਰਮਾਤਮਾ ਤੋਂ ਮਦਦ ਮੰਗੀ ਜਾਵੇ, ਤਾਂ ਉਹ ਪਰਮਾਤਮਾ, ਉਹ ਪਰਵਰਦਿਗਾਰ ਜ਼ਰੂਰ ਮਦਦ ਕਰਦਾ ਹੈ। ਤੇ ਪੰਜਵੀਂ ਗੱਲ ਇਹ ਹੈ, ਜੋ ਉਹ ਪਰਮਾਤਮਾ ਪਰਵਰਦਿਗਾਰ ਲਈ ਆਪਣੇ ਨਫਸ ਨੂੰ ਮਾਰੂਗਾ ਤੇ ਉਹਦੇ ਰਾਹਾਂ ਤੇ ਚੱਲੂਗਾ ਤੇ ਉਹਦੀ ਗੱਲ ਮੰਨੂਗਾ, ਪਰਮਾਤਮਾ ਦੀ ਗੱਲ ਮੰਨੂਗਾ, ਤੇ ਪਰਮਾਤਮਾ ਉਹਦੀ ਹਰ ਇੱਕ ਗੱਲ ਮੰਨੂਗਾ। ਤੇ ਆਪਣੇ ਮਨ ਨੂੰ ਸਾਫ਼ ਰੱਖਣਾ ਚਾਹੀਦਾ ਹੈ, ਕਿਉਂਕਿ ਬਾਬਾ ਬੁੱਲ੍ਹੇ ਸ਼ਾਹ ਕਹਿੰਦੇ ਨੇ, ਮੰਦਰ ਢਾਹ ਦੇ, ਮਸਜਿਦ ਢਾਹ ਦੇ, ਢਾਹ ਦੇ ਜੋ ਕੁਝ ਢਹਿੰਦਾ, ਇੱਕ ਨਾ ਢਾਵੀਂ ਦਿਲ ਕਿਸੇ ਦਾ, ਕਿਉਂਕਿ ਰੱਬ ਦਿਲਾਂ ਵਿੱਚ ਰਹਿੰਦਾ। ਤੇ ਦੋਸਤੋ, ਪੰਜਵੀਂ ਗੱਲ ਇਹ ਸੀ ਕਿ ਸਾਨੂੰ ਆਪਣੇ ਮਨ ਨੂੰ ਵੀ ਸਾਫ਼ ਰੱਖਣਾ ਚਾਹੀਦਾ ਹੈ, ਪਰਮਾਤਮਾ ਦੀਆਂ ਗੱਲਾਂ ਮੰਨਣੀਆਂ ਚਾਹੀਦੀਆਂ ਨੇ। ਜਿਹੜੇ ਪਰਮਾਤਮਾ ਦੀ ਗੱਲ ਮੰਨਦੇ ਨੇ, ਪਰਮਾਤਮਾ ਵੀ ਉਹਨਾਂ ਦੀ ਹੀ ਗੱਲ ਮੰਨਦਾ ਹੈ। ਤੇ ਦੋਸਤੋ, ਇਹ ਸੀ ਪੰਜ ਗੱਲਾਂ ਕੁਛ ਤੁਹਾਡੇ ਸਾਹਮਣੇ ਸ਼ੇਅਰ ਕੀਤੀਆਂ, ਜੋ ਕਿ ਪੈਗੰਬਰਾਂ ਨੇ ਕਹੀਆਂ ਹਨ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ, ਇਹ 'ਚੋਂ ਕੁਛ ਸਿੱਖਣ ਨੂੰ ਮਿਲਿਆ ਹੋਵੇ, ਤੇ ਸਾਡੇ ਚੈਨਲ Rabi_gyan ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਜੈ ਪੀਰਾਂ ਦੀ ਦੋਸਤੋ।